ਗਣਪਤੀ ਬਾਬਾ ਮੋਰੀਆ ਅੱਜ ਅਸੀਂ ਗਣੇਸ਼ ਵਿਸਰਜਨ ਦੇ ਪਲਖਵਚ ਸਾਰੇ ਇੱਥੇ ਇਕੱਠੇ ਹੋਏ ਆ ਤੇ ਨਗਰ ਵਾਸੀਆਂ ਨੂੰ ਸਮੂਹ ਅਗਰਵਾਸੀਆਂ ਨੂੰ ਮੇਰੇ ਵੱਲੋਂ ਤੇ ਬੋਲੇ ਦੀ ਫੌਜ ਕਰੇਗੀ ਫੌਜ ਵੱਲੋਂ ਬਹੁਤ ਬਹੁਤ ਵਧਾਈ ਅੱਜ ਇੱਥੇ ਇੱਕ ਪਲਖ ਬਣਾਇਆ ਕਿ ਅਹੀਂ ਅੱਗੇ ਇਸ ਤਿਹਾਰ ਨੂੰ ਖੂਬ ਮਹਾਨਤਾ ਨਾਲ ਖੁਸ਼ੀ ਨਾਲ ਮਨਾਈਏ ਇਸ ਸਬਾਤ ਨੂੰ ਅੱਗੇ ਵਧਾਈਏ ਬਹੁਤ ਬਹੁਤ ਲੋਕ ਦੂਰ ਦੂਰ ਤੋਂ ਆਕੇ ਥੇ ਆਕੇ ਗ੍ਰੇਸ਼ਮੇ ਸ਼ਾਧਨ ਕਰਦੇ ਨੇ ਤੇ ਇਸ ਸੀ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਸ ਇਲਾਕੇ ਨੂੰ ਹੋਰ ਵੀ ਸਾਫ ਸੁਥਰਾ ਬਣਾ ਕੇ ਤੇ ਇਹਨਾਂ ਨੂੰ ਹਰ ਵਾਰੀ ਥੋੜਾ ਵਧੀਆ ਕਰਕੇ ਦਿਖਾਈਏ ਦੇਖਿਆ ਕਿ ਲਿਫਾਫੇ ਚੁੱਕ ਰਹੀ ਸੀ ਸਫਾਈ ਕਰ ਰਹੀ ਸੀ ਇਹਦਾ ਕੀ ਮਤਲਬ ਕਾਰਨ ਹੈ ਲਿਫਾਫੇ ਦਾ ਕਾਰਨ ਹੈ ਕਿ ਲੋਕ ਬਾਹਰੋਂ ਆਉਂਦੇ ਆ ਪਰ ਇਸ ਨਦੀ ਦੇ ਵਿੱਚ ਬਹੁਤ ਸਾਰੇ ਲਿਫਾਫੇ ਛੱਡ ਕੇ ਗੰਦਗੀ ਪਾ ਦਿੰਦੇ ਨੇ ਅਹੀਂ ਦੰਦੇ ਕਿ ਬੱਚ ਜੀਵ ਜੰਤੂ ਬਹੁਤ ਹੈ ਮੱਛੀਆਂ ਵਗੈਰਾ ਹੋ ਕੇ ਇੱਕ ਜੀਵ ਹੈਗੇ ਆ ਤੇ ਇਹ ਸਾਰੇ ਇੱਥੇ ਆ ਕੇ ਨਿਫਾਫੇ ਔਰ ਗਦਗੀ ਪਾਉਂਦੇ ਆ ਤਾਂ ਗੇ ਨੁਕਸਾਨ ਕਰਦਾ ਅਸੀਂ ਸੋਚਦਾ ਕਿ ਨਾਲ ਨਾਲ ਹੀ ਇਹਦਾ ਨਵੇੜਾ ਹੋਏ ਤੇ ਸਾਫ ਸਫਾਈ ਹੋ ਜਾਏ ਤੇ ਲੋਕੀ ਅਸੀਂ ਬਹੁਤ ਹੱਥ ਜੋੜ ਕੇ ਰਿਕਵੈਸਟ ਕਰਦੇ ਆਂ ਸਾਰਿਆਂ ਨੂੰ ਕਿ ਆਓ ਵਿਸਰਜਨ ਕਰੋ ਆਪਣੇ ਨਿਫਾਫਿਆਂ ਨੂੰ ਤੇ ਜਿਹੜੀ ਆਲਤੂ ਦੀ ਆਲਤੂ ਫਾਲਤੂ ਸਮਾਨ ਹੈ ਤੋ ਉਹਨੂੰ ਨਦੀ ਵਿੱਚ ਨਾ ਵਿਹਾਵ ਕਰੋ ਅਸੀਂ ਡਰਮ ਲਗਾਏ ਹੋਏ ਆ ਤੇ ਡਰਮਾਂ ਦੇ ਵਿੱਚ ਪਾਓ ਜੇ ਅਸੀਂ ਭਰ ਜਾਈ ਤਾਂ ਅਸੀਂ ਉਹਨੂੰ ਖਾਲੀ ਕਰਕੇ ਦੂਰ ਜਾ ਕੇ ਨਸ਼ ਕਰਦਨੇ ਆਂ ਤੇ ਅੱਗੇ ਦਾ ਆਰਮੇ ਸਮੇਂ ਵਾਸਤੇ ਸੋਚਦੇ ਆ ਕਿ ਹੋਰ ਵਧੀਆ ਪ੍ਰਲਾ ਹੋਵੇ ਸਾਰੇ ਸਾਡੇ ਨਾਲ ਮਿਲ ਕੇ ਇਸ ਸੀ ਨੂੰ ਅੱਗੇ ਵਧਾਓ ਬੋਲੇ ਕੀ ਫੌਜ ਕਰੇ ਕੀ ਬੋਲ ਕਮੇਟੀ ਹਰ ਸਾਲ ਇਸ ਤਰ੍ਹਾਂ ਕਰਦੀ ਆ ਸਾਨੂੰ ਤਰਗ-ਬਗ 3 ਸਾਲ ਹੋ ਗਏ ਐ ਇਸ ਕੰਮ ਨੂੰ ਕਰਦੇ ਹੋਏ ਤੇ ਅੱਗੇ ਹੀ ਸੋਚਦੇ ਆ ਕਿ ਚਾਹਨੇ ਕਿ ਅੱਗੇ ਤੋਂ ਹੋਰ ਭਰਾਵਾ ਹੋਵੇ ਅੱਗੇ ਵਧੀਏ ਇਥੇ ਹਰ ਨੂੰ ਇਥੇ ਮਨਾਉਣ ਦੀ ਕੋਸ਼ਿਸ਼ ਕਰਦੇ ਆ ਸੱਜਣ ਕਰਦੇ ਆ ਕੋਈ ਨਰਾਤੇ ਵਾਲਾ ਮੇਸਜ ਹੁੰਦਾ ਹਰ ਤਰ੍ਹਾਂ ਹੁੰਦਾ ਗਣੇਸ਼ਪਤੀ ਜੀ ਹੁੰਦਾ ਤੇ ਅਸੀਂ ਚਾਹਨੇ ਕਿ ਆਰਮੇ ਸਮੇਟ ਕੋਈ ਵੀ ਬਾਹਰੋਂ ਆਵੇ ਤੇ ਇੱਥੇ ਆ ਕੇ ਸਾਫ ਸੁਥਰਾ ਮਾਹੌਲ ਦੇਖ ਕੇ ਤੇ ਹੋਰ ਭਰਾਵਾ ਮਿਲੇ ਕਿੰਨੇ ਮੈਂਬਰ ਆ ਸੰਸਦ ਦੇ ਤੇ ਕਿਦੋਂ-ਕਿਦੋਂ ਆ ਕੰਮ ਕਰਦੇ ਹੋ ਸਾਡੇ ਮੈਂਬਰ ਤੇ ਆਹੀ 23 ਮੈਂਬਰ ਸਾਡੇ ਨਾਰਮਲ ਹੈਗੇ ਆ ਬਾਕੀ ਹੋਰ ਵੀ ਕਾਫੀ 10 ਪਿੰਡ ਜੁੜੇ ਨੇ ਨਾਲ ਸਾਡੇ ਤੇ ਸਮੇਂ-ਸਮੇਂ ਨਾਲ ਸਾਰੇ ਆ ਕੇ ਇਕੱਠੇ ਹੋ ਜਾਂਦੇ ਆ ਇਹ ਲਗਾਤਾਰ ਜਾਰੀ ਰਹੇਗਾ ਹਾਂਜੀ ਇਹ ਸਾਡੇ ਅਪਰਾਲਾ ਚ ਲਗਾਤਾਰ ਜਾਰੀ ਰਹੇਗਾ ਅਸੀਂ ਨਾਲ ਰੜਕੇ ਕੁਝ ਹਰ ਨਾਲ ਗੁਰਦਾਸਪੁਰ ਤੋਂ ਸੁਨੀ ਸਾਹਿਬ ਆਹੀ ਨਾਲ ਮਿਲਿਏ ਹੋਏ ਆ ਹੋਰ ਸਾਡੇ ਨਾਲ ਹੋਰ ਵੀ ਕਾਫੀ ਲੋਕ ਆ ਜਿਹਨਾਂ ਦਾ ਨਵੇਂ ਪਿੰਡ ਤੋਂ ਨਵੇਂ ਸ਼ਹਿਰੇ ਤੋਂ ਬਹਾਦਰ ਤੋਂ ਚਾਵੇ ਤੋਂ ਨਿਮਨ ਨੰਗਲ ਨਵੀਨਕਰਾਲ ਤੋਂ ਆਰ ਨਾਲ ਪੂਰਤਿਬੜੀ ਇਹ ਸਾਰੇ ਪਿੰਡ ਸਾਡਾ ਰਲ ਕੇ ਇਹਨੂੰ ਸਫਲ ਬਣਾਉਂਦੇ ਨੇ ਤੇ ਅੱਜ ਵੀ ਗਣੇਸ਼ ਵਿਸਾਧਨ ਹੋ ਰਿਹਾ ਤੇ ਕੁਝ ਸਮਾਨ ਘੱਟ ਮਿਲਗਾ کہیں ਇਹਨੂੰ ਅੱਜ ਹੁਣ ਇਸ ਟਾਈਮ ਸਫਾਈ ਕਰ ਰਹੇ ਕਿ ਕੱਲ ਵੱਡੇ ਪਰਾਲੇ ਤੇ ਕੰਮ ਹੋਏਗਾ ਸਫਾਈ ਦਾ ਮੈਸੇਜ ਇਹ ਹੈ ਕਿ ਜਿਸ ਤਰ੍ਹਾਂ ਦੇਖੋ ਤੁਸੀਂ ਸੱਜੇ ਖੱਬੇ ਹਰ ਪਾਸੇ ਨਿਫਾਫੇ ਕੁਝ ਪੋਲੀਥਿੰਗਸ ਤੇ ਬੋਰੀਆਂ ਪਈਆਂ ਹੋਈਆਂ ਨੇ ਪਾਣੀ ਚਾਹੁੰਦੇ ਕਿ ਇਹ ਚੀਜ਼ਾਂ ਜੇ ਇਕੱਠੀਆਂ ਵੀ ਕਰੀਆਂ ਤਾਂ ਡਸਪਿਨ ਲੱਗਾ ਹੋਇਆ ਉਹ ਚ ਪਾ ਦਿਓ ਅਗਰ ਵੱਜ ਜਾਂਦੀ ਤਾਂ ਅਸੀਂ ਉਹਨੂੰ ਖਾਣਾ ਨਾਲ ਖਾਲੀ ਕਰਾਵਾਂਗੇ ਪਰ ਨਦੀ ਦੇ ਵਿੱਚ ਨਾ ਪਾਣ ਸਾਫ ਸਫਾਈ ਰਹਿੰਦੇ ਇੱਕ ਅੱਛਾ ਮਾਹੌਲ ਬਣੇ ਸਸਤਾ ਵੱਲੋਂ ਡਸਪਿਨ ਵੀ ਲਗਾਏ ਗਏ ਸਸਤਾ ਵੱਲੋਂ ਡਸਪਿਨ ਲਗਾਏ ਹੋਏ ਆ ਬਤੌਰ ਅਸੀਂ ਲੇਖ ਕੇ ਰਾਈਟਿੰਗ ਲਈ ਹੋਈ ਹੈ ਕਿ ਇਹਨੂੰ ਨਦੀ ਨੂੰ ਖਰਾਬ ਨਾ ਕੀਤਾ ਜਾਏ